ਹੈਲੋ। ਹੈਲੋ।
ਬੋਲੋ।
ਹਾਂ ਜਾਨੇ, ਕਿਵੇਂ? ਹੂੰ।
ਵਧੀਆ।
ਕੀ ਕਰੀ ਜਾਂਦਾ? ਹੂੰ। ਹੋਰ ਠੀਕ ਆ? ਹੋਰ ਖੈਰ ਸੁੱਖ ਆ ਸਾਰੇ?
ਵਧੀਆ।
ਹੂੰ। ਹੋਰ ਸੁਣਾ ਕੋਈ। ਹੂੰ। ਕਰੀ
ਵਧੀਆ।
ਕਰੀ। ਮੈਂ ਵੀ ਪਿਆ ਸੀ, ਹਾਂ, ਕਰੀ ਸੀ ਅੱਜ। ਹੂੰ।
ਗਏ ਨੀ ਕੰਮ?
ਅੱਜ ਹੈ ਨਹੀਂ ਸੀ। ਹੂੰ। ਹੋਰ? ਆ ਜਾ ਪਹਿਲਾਂ ਤਾਂ। ਹੂੰ ਹੂੰ। ਕਿਉਂ? ਮੈਂ ਕਿਹਾ ਆ ਜਾ ਪਹਿਲਾਂ ਤਾਂ।
ਵੇਲੇ ਵੇਲੇ ਕੋਈ ਨਾ ਕੋਈ ਟੈਨਸ਼ਨ ਚੜੀ ਰਹਿੰਦੀ ਦਿਮਾਗ।
ਕੀ ਹੋ ਗਿਆ ਹੁਣ?
ਆ ਪੈਸਾ 10 ਤਰੀਕ ਨੂੰ ਭਰ ਦੇਣਾ, ਕੋਈ ਗੱਲ ਅੱਜ ਭਰਨੀ ਆ, ਸਿਆਪਾ 150 ਕਰ।
ਕਾਹਦੀ ਕੀ?
ਉਹ 2020 ਰੁਪਏ ਭਰਦੇ ਹੁੰਦੇ ਆ।
ਹਾਂ।
ਉਹ ਭੈਣ ਕਰਾ ਕੇ ਤੇ ਲਾਉਣ ਹੁਣ ਫੋਨ ਆਇਆ, ਕਹਿੰਦੀ ਅੱਜ ਅੱਜ ਭਰਨੀ ਆ।
ਹੂੰ।
ਇਹ ਬੰਦਾ ਪਹਿਲਾਂ ਦੱਸ ਦੇ ਭਈ ਇੰਨੀ ਤਰੀਕ ਦੀ ਆ ਗਈ, ਇੱਕ ਕਿਸ਼ਤ ਰਹਿ ਗਈ ਹੋਰ ਇੱਕ ਅੱਜ, ਬਸ ਦੋ ਕਿਸ਼ਤਾਂ ਹੀ ਨੇਗੀਆਂ, ਹੋ ਜਾਣਗੇ ਕੰਮ।
ਕੀ ਕਿਹਦਾ ਸੀਗਾ? ਕਿਹਨੇ ਦੱਸਿਆ ਵੀ ਅੱਜ ਭਰਨੀ ਆ?
ਉਹ ਮੇਰੀ ਭੈਣ ਨੇ ਸਾਨੂੰ ਲੋਨ ਕਰਾ ਕੇ ਦਿੱਤਾ ਸੀ, 2 ਸਾਲ ਹੋ ਗਏ।
ਹਾਂ।
ਉਹ ਦੋ ਕਿਸ਼ਤਾਂ ਰਹਿੰਦੀਆਂ ਸੀ, ਉਹ ਕਹਿੰਦੀ ਭਰਨੀ ਤਾਂ 10 ਤਰੀਕ ਨੂੰ, ਪਹਿਲਾਂ 10 8 ਨੂੰ ਭਰੀ ਸੀ, 10 ਨੂੰ।
ਹੂੰ।
ਹੁਣ ਅੱਜ ਕਹਿੰਦੀ 5 ਨੂੰ ਹੀ ਭਰਨੀ ਆ ਗਈ, ਕਹਿੰਦੀ ਲੈ।
ਅੱਛਾ।
ਕਹਿੰਦੀ ਮੈਨੂੰ ਵੀ ਨੀ ਦੱਸਿਆ ਪਹਿਲਾਂ, ਕਹਿੰਦੀ ਉਹਨੇ ਹੁਣ ਤੁਰਤ ਪਿਆ, ਕਹਿੰਦੀ ਹੁਣੀ ਹੁਣ ਪੈਸੇ ਪਾਓ ਲੈ। ਹੁਣ ਮੈਂ ਕਿਹਾ ਇੱਥੇ ਕੀ ਮੋਹਰ ਨਹੀਂ ਸੁੱਤੇ, ਹੁਣੀ ਪਾ ਲਾ ਪੈਸੇ, ਮੈਂ ਆਉਂਦਾ। ਉਹ ਕੋਣ ਦਿਮਾਗ ਖਰਾਬ ਕਰਕੇ ਸਵੇਰ ਦਾ ਦੇ ਫੋਨ ਤੇ ਫੋਨ ਕਦੋਂ। ਮੈਂ ਆਖਿਆ ਭਾਈ ਪੈਸੇ ਹੋਣ ਤੇ ਪਾ ਦੂੰ ਹਨਾ, ਵੀ ਹੁਣ ਮੇਰੇ ਕੋਲ ਪੈਸੇ ਨਹੀਂ ਕਿ ਮੈਂ ਤੇਰੇ ਕੋਲ ਪਾਵਾਂ। ਤੂੰ 2 ਦਿਨ ਪਹਿਲਾਂ ਤੂੰ ਰਾਤ ਹੀ ਦੱਸ ਦੇ, ਚੱਲ ਬੰਦਾ ਰਾਤ ਦੱਸ ਦੇ ਕਿਸੇ ਨੂੰ ਚੱਲ।
ਹੂੰ। ਹਾਂ। ਹਾਂ ਹਾਂ, ਕੱਲ ਕਹਿ ਦਿੰਦੇ।
ਉਹ ਮੈਨੂੰ ਪੈਸੇ ਮਿਲਦੀ ਨੇ 1500 ਵੀ ਨਹੀਂ ਪਾਈ ਹੈਗੀ ਕੰਜਰਾਂ ਨੇ ਜੀ, ਚਲੋ ਉਹ ਕਢਾ ਕੇ ਦੇ ਦਾਂ।
ਹੁਣ ਤੇਰੇ ਕੋਲ ਕਿੰਨੇ ਕੁ ਨੇ?
ਕੁਛ ਨਹੀਂ ਹੈਗਾ ਮੇਰੇ ਕੋਲ ਤਾਂ, ਉਸ ਤੇਰੇ ਕੋਲ ਦੇਊਗਾ।
ਮੇਰੇ ਕੋਲ ਤਾਂ ਆਪ ਥੋੜੇ ਨੇ ਫਿਰ, ਇੰਨੇ ਤਾਂ ਹੈ ਨਹੀਂ ਗੇ।
ਹੂੰ। ਹੋਰ ਪੁੱਛ ਲੈ ਕਿਸੇ ਨੂੰ ਜੇ ਬੰਦ।
ਉਹਦਾ ਚੱਕ ਲੱਗ ਰਿਹਾ ਸੀ, ਉਹ ਚੱਕਰ ਨਹੀਂ ਲੱਗਿਆ ਹੈਗਾ ਹਾਲੇ, ਉਹ ਚੱਕ ਲਾਉਂਦੇ ਨੇ ਸਕੂਲਾਂ ਚ, ਊਂ ਦਿੰਦੇ ਨੀ ਪੈਸੇ। ਉਹ ਕਹਿੰਦਾ 3 ਦਿਨਾਂ ਨੂੰ ਪੈਣਗੇ ਪੈਸੇ, ਕਹਿੰਦਾ ਅੱਜ ਚੱਕ ਲੱਗੂਗਾ, ਕਹਿੰਦਾ ਚੱਕ ਕੱਲ ਲਵਾਇਆ ਤੇ ਉਹ ਸਾਈਨ ਸੂਨ ਗਲਤ ਕਰਤੇ ਕਹਿੰਦਾ ਪ੍ਰਿੰਸੀਪਲ ਸਰ ਨੇ। ਨਹੀਂ ਕਹਿੰਦਾ ਚੱਲ ਮੈਂ ਦੇ ਦਿੰਦਾ, ਕਹਿੰਦਾ 2000 ਰੁਪਇਆ।
ਨਾ ਫਿਰ ਹੁਣ ਲੱਗ ਜਾਂਦਾ ਚੱਕਰ, ਅੱਜ ਲੱਗ ਜੂਗਾ। 3 ਦਿਨਾਂ ਨੂੰ ਕਹਿ, 3 ਦਿਨਾਂ ਨੂੰ ਇਹ ਤਾਂ ਚੈੱਕ ਤਾਂ ਹੁਣ ਦੁਬਾਰੇ ਲੱਗ ਗਿਆ, ਉਹਦੀ ਪੈਸੇ ਪੈ ਜਾਣਗੇ।
ਅੱਜ 3 ਦਿਨਾਂ ਤੇ ਬਹਾਦਰਪੁਰ ਤੋਂ ਕਢਾਉਣੇ ਪੈਂਦੇ ਨੇ, ਬਹਾਦਰਪੁਰ ਜਾਣਾ ਪਊ, ਪਹਿਲਾਂ ਚੱਕ ਲਵਾ ਕੇ ਆਉਣਾ ਪਊ, ਫਿਰ ਬਹਾਦਰਪੁਰ 3 ਦਿਨਾਂ ਤੋਂ ਪੈਸੇ ਪੈਣੇ। ਇਹ ਸਕੂਲ ਦਾ ਉੱਥੇ ਖਾਤਾ ਖੁੱਲਿਆ ਹੋਇਆ।
ਅੱਛਾ, ਬਹਾਦਰਪੁਰ।
ਹੋਰ ਨਹੀਂ ਤਾਂ ਪੈਸਿਆਂ ਤੋਂ ਕਾਹਨੂੰ ਜਵਾਬ ਦਿੰਦਾ ਸੀ।
ਫਿਰ ਹੁਣ ਤੂੰ ਦੇਖ ਲੈ ਕਿੰਨੇ ਕੁ ਬਣਦੇ ਆ, ਮੇਰੇ ਕੋਲ ਕੁਛ ਤਾਂ ਹੈਗੇ ਨੇ। ਹੂੰ।
ਉਹਨੂੰ ਫੋਨ ਕਰਿਆ, ਉਹਨੇ ਨੀ ਫੋਨ ਚੱਕਿਆ, ਪਤੰਦਰ ਨੀ ਉਹ ਤੋਂ ਲੈਣੇ ਸੀ ਦੋ ਤਿੰਨ ਕੰਮਾਂ ਦੇ ਪੈਸੇ ਬੰਦੇ ਨੀ। ਚੱਲ ਕੱਲ ਮੈਂ ਫੋਨ ਲਾਇਆ, ਮੈਂ ਕਿਹਾ ਮਾਸੀ ਐਂ ਕਰਕੇ ਮੈਂ ਗੀਜੇ ਦੀ ਕਿਸ਼ਤ ਭਰਨੀ ਮੈਂ 200 ਰੁਪਇਆ।
ਹੂੰ।
ਮੈਂ ਮੇਰੇ ਪੈਸੇ ਮੈਂ ਤੜਕੇ ਕਿਵੇਂ ਯਾਦ ਕਰ ਲਿਆ ਅੱਜ ਕਹਿੰਦੇ ਵੀ ਯਾਦ ਕਰਨ ਨੂੰ ਲਈ ਬੰਦੇ ਕਿਤੇ ਫਿਰ ਬੰਦੇ ਨੇ ਕੰਮ ਕਰਿਆ, ਫਿਰ ਉਹ ਤਾਂ ਅਗਲੇ ਹੁਣ 25 26 ਤਰੀਕ ਦਾ ਕਰਿਆ ਹੋਇਆ, 25 ਤਰੀਕ ਦਾ ਕੰਮ ਲਾਇਆ ਨੇ ਦੋ
ਹੂੰ।
ਇੱਕਾ ਦੁਕਾਨ ਤੇ ਦਵਾਈ ਆ ਦੇਣ ਲਾਇਆ, 3 ਦਿਨਾਂ ਦੇ ਪੈਸੇ ਲੈਣੇ ਸੀ।
ਜਾ ਦੀ ਉਹਨੂੰ ਕਹਿ, ਮੈਂ ਤਾਂ ਕਹਿ ਕਿਸ਼ਤ ਭਰਨੀ ਆ, ਪੈਸੇ ਦੇ।
ਉਹ ਮੈਂ ਤਾਂ ਕਰੀ ਨੀ ਫੋਨ, ਪੁੱਠੀ ਬੋਲਦੀ ਆ, ਫਿਰ ਐ ਥੋੜੀ ਹੁੰਦਾ ਬੰਦੇ ਨੂੰ ਯਾਰ। ਅਗਲੇ ਦੀ ਮਜਬੂਰੀ ਹੁੰਦੀ ਆ, ਅਗਲੇ ਦੇ ਕਿਹੜਾ ਕੋਈ ਬੰਦੇ ਨੂੰ ਹੁੰਦਾ।
ਹੁਣ ਤੂੰ ਲੈਣੇ ਨੇ, ਹੁਣ ਉਹ ਪੈਸੇ ਤਾਂ ਤੂੰ ਮੰਗੇਂਗੀ, ਇਹ ਚ ਪੁੱਠਾ ਬੋਲਣ ਵਾਲੀ ਕਿਹੜੀ ਗੱਲ ਆ?
ਉਹ ਕੱਲ ਮੈਂ ਤੈਨੂੰ ਫੋਨ ਲਾਇਆ, ਮੈਂ ਕਿਹਾ ਮਾਸੀ ਐਂ ਕਰਕੇ ਕਿਸ਼ਤ ਭਰਤੀ ਉਹਨੇ, ਚੱਲ ਦੋ ਤੂੰ ਕਹਿੰਦੇ ਚੱਲ ਭਾਈ ਹੁਣ ਮੈਂ ਕੰਧ ਤੜਕੇ ਕਿਵੇਂ ਯਾਦ ਕਰ ਲਈ ਕਹਿੰਦੀ ਮਾਸੀ ਨੂੰ।
ਲੈ।
ਮੈਂ ਕਿਹਾ ਯਾਦ ਕਰ ਮਾਸੀ ਕਿਹੜਾ ਕੋਈ ਆਊਗਾ, ਮੈਂ ਉਹ ਕਿਸ਼ਤ ਬਾਰੇ ਆਇਆ, ਮੈਂ ਕਿਹਾ ਆਊਗਾ ਜੀ ਮੁੰਡਾ, ਮੈਂ ਮੇਰੇ ਕੋਲ ਪੈਸੇ ਥੋੜੇ 100 ਰੁਪਏ ਦਾ ਹੈਗਾ ਜੀ, ਮੈਂ ਕਿਹਾ ਚੱਲ ਲਈ ਵੀ ਮੈਨੂੰ ਪੈਸੇ ਦੇ ਦੇ। ਮੈਂ
ਹੂੰ।
ਕਹਿੰਦੀ ਭਰੀ ਜਾਊਗਾ, ਮੈਂ ਭਰ ਦੂੰਗੀ। ਕਹਿੰਦੀ ਮੁੜ ਕੇ ਨੇ ਫੋਨ ਕਰਿਆ, ਕਹਿੰਦੀ ਭਰਤੀ 200 ਰੁਪਏ, ਚੱਲ ਤੂੰ ਐਂ ਕਹਦੇ ਲਈ ਚੱਲ ਭਾਈ ਹਨਾ ਵੀ ਭਰਤੀ ਚੱਲ।
ਹਾਂ।
ਤੇ ਆਹ ਕੀ ਗੱਲਾਂ ਬਾਤਾਂ ਜੇ ਕਰਨੀਆਂ, ਬਸ ਉਹਦੇ ਦੀ ਆਕੜ ਰਹੀ ਵਾਲੀ ਮੇਰੇ ਨਾਲ ਮੇਰੇ ਵਾਸਤੇ ਨਹੀਂ ਗਈ ਹੈਗੀ।
ਦਾ ਇਹ ਕਰੀ।
ਤੇ ਚਲ ਗਈ ਨੀ ਭਾਈ, ਹੁਣ ਮੈਂ ਕਿਹੜਾ ਬੰਨੀ ਹੋਈ ਆ, ਮੈਨੂੰ ਕਿਹੜਾ ਕੋਈ ਘਰੋਂ ਆ
ਹੂੰ।
ਨਾਲ ਜਾਵਾਂਗੀ ਫੇਰ ਕਿਹੜਾ ਭੁੱਖੀ ਮਰ ਜਾਂਗੇ, ਪਹਿਲਾਂ ਕਿਹੜਾ ਗਾਂ ਦੀ ਭਲਾ ਰੋਟੀਆਂ ਪਕਾ ਪਕਾ ਹੀ ਟਾਈਮ ਪਾਸ ਕਰਦੇ ਸੀ।
ਹਾਂ, ਲਿਜਾਣ ਨੂੰ ਉਹ ਕਿਹੜਾ ਹੁਣ ਰੋਜ਼ ਹੀ ਜਾਈ ਜਾਂਦੀ ਆ।
ਉਹ ਸਾਰੇ ਕੰਮ ਟੁੱਟ ਗਏ,
ਹੋਰ ਹਾਂ।
ਸਾਰੇ ਕੰਮ ਟੁੱਟ ਗਏ। ਨਾਰਕਾ ਵੀ ਉਹਨਾਂ ਨੇ ਵੀ ਛੱਡਤੀ, ਹੋਰਾਂ ਨੇ ਵੀ ਛੱਡਤੀ ਇਹ।
ਹੂੰ।
ਜਦੋਂ ਬੰਦਾ ਹਰੇਕ ਬੰਦਾ ਕਹਿੰਦਾ ਕਿ ਉਹ ਪੈਸੇ ਖਾਂਦੀ ਹੈ, ਉਹ ਕੋਈ ਕੰਮ ਹੀ ਨਹੀਂ ਦਿੰਦਾ ਹੈ।
ਹਾਂ ਹਾਂ।
ਜਦੋਂ ਨਾਰਕਾ 300 ਸਿੱਧਾ ਦਿੰਦੇ, ਤੂੰ 300 ਵਾਲੇ ਸਾਹਮਣੇ ਫੜਾ ਉੱਤੇ ਕੋਈ ਪੈਸੇ ਫੜਾਊਗਾ ਸਾਹਮਣੇ, ਆਖੂ ਕੱਲ ਨੂੰ ਲੈ ਜਾਊ, ਆਥਣੇ ਲੈ ਜਾਊ, ਫੇਰ ਲੈ ਜਾਊ।
ਹੂੰ। ਹੁਣ ਨਾ ਕੱਲ ਸਾਡੇ ਪਿੰਡੋਂ ਅੱਠ ਜਣੀਆਂ ਸੀ। ਹੈਂ, ਨਹੀਂ ਅਗਲੇ ਫਿਰ ਤੁਹਾਨੂੰ ਨਾ ਬੁਲਾਉਂਦੇ।
ਹੈਂ?
ਉਹਦੇ ਅਸੀਂ ਬਲਾਡੇ ਗਈਆਂ ਸੀ ਹੱਥ ਨੇ, ਅਸੀਂ ਕਿੰਨੇ ਆਈਆਂ 8 ਵਜੇ।
ਹੂੰ।
ਉਹ ਮੁੰਡੇ ਦਾ 800 ਰੁਪਇਆ ਕਹਿੰਦਾ ਮੈਨੂੰ, ਕਹਿੰਦਾ ਲੈ ਆਂਟੀ 800 ਰੁਪਇਆ। ਮੈਂ ਕਿਹਾ ਲੈ ਮਾਸੀ 800 ਰੁਪਇਆ ਉਹਨੇ ਫੜਾਇਆ। ਮੈਂ ਰੋਟੀ ਖਾਣ ਲੱਗੀ, ਮੈਂ ਕਿਹਾ ਚਲੋ ਮਾਸੀ ਨੂੰ ਫੜਾ ਦੇ 800।
ਹਾਂ।
ਮੈਂ ਆਖਿਆ ਮਾਸੀ, ਮੈਂ ਕਿਹਾ ਮੈਨੂੰ 800 ਰੁਪਇਆ ਮੈਂ ਕਹੀ ਦਿੱਤਾ ਉਹਨੂੰ।
ਹਾਂ।
ਮੈਂ ਕਿਹਾ ਮੁੰਡੇ ਨਾਲ 800 ਰੁਪਇਆ ਫੜਾਉਂਦਾ ਸੀ, ਮੈਂ ਤੂੰ ਫੜ ਲਾ। ਮੈਂ ਕਿਹਾ ਮੈਂ ਤਾਂ ਰੋਟੀ ਖਾਈ ਜਾਂਦੀ ਸੀ ਅੰਦਰ, ਮੈਂ ਕਿਹਾ ਚੱਲ ਵੀ ਉੱਧਰ ਫੜਾ ਦੇ ਨਾ।
ਹਾਂ।
ਫਿਰ ਉਹਦੀ ਦੇ ਤਾਂ 4-400 ਲਈ ਉਹਨੂੰ ਸਾਹਮਣੇ ਦੇ ਦਿੰਦੇ ਨੇ ਪੈਸੇ ਤਾਂ 4-400 ਵੀ ਦਿੰਦੇ ਨੇ, ਦਿੰਦੇ ਨੇ।
ਹਾਂ ਹਾਂ ਹਾਂ, ਦਿੰਦੇ ਨੇ ਅਗਲੇ।
ਗੱਲ ਕਰੇ ਆਗਲੀ ਖਾਂਦੀ ਹੈ। ਫਿਰ ਮੁੰਡਾ ਹੁਣ ਨਸ਼ਾ ਤੇ ਲੱਗ ਰਿਹਾ, ਹੁਣ ਇੰਨੇ ਨੇ ਪੈਸੇ, ਹੁਣ 30,000 ਰੁਪਇਆ ਮਾਂ ਦੇ 3 ਮਹੀਨਿਆਂ ਦਾ ਦਾਖਲ ਕਰਾਈ, ਫਿਰ ਉਹ ਵੀ ਲਿਖਣਗੇ ਕਿਸੇ ਬਹਾਨੇ ਹੁਣ।
ਫੇਰ ਹੂੰ। ਉਹੀ ਸਾਲੇ ਉੱਧਰ ਨਿਕਲ ਜਾਂਦੇ ਜਿਹੜੇ ਕਿਸੇ ਦਾ ਖਾਣਾ ਤਾਂ ਬਾਹਲਾ ਮਾੜਾ।
ਫਿਰ ਬੈਠੇ ਹੱਥ ਲੀਡਰੀਆਂ ਕਰਦੀਆਂ ਨੇ, ਕੋਈ ਕੰਮ ਨਹੀਂ ਕਰਦੇ, ਧੰਦਾ ਨਹੀਂ ਕਰਦੀਆਂ ਹੈਗੀਆਂ। ਉੱਥੇ ਆਟੇ ਕੋਲ ਕੋਲ ਸਾਡੇ ਵਰਗੇ ਮਰ ਜਾਂਦੀਆਂ ਕੁਆਟਰ ਕੁਆਟਰ।
ਹੂੰ।
ਦਿੰਦੀਆਂ ਉਹ ਵੀ 250 ਰੁਪਇਆ, ਕਿਉਂ 250 ਇੱਥੇ ਪੰਜ।
ਉਹੀ ਤਾਂ ਗੱਲ ਆ। ਫਿਰ ਇਹੋ ਜਿਹਾ ਪੈਸਾ ਨਾ ਇਹੋ ਜਿਹੀ ਥਾਂ ਤੇ ਜਾਂਦਾ ਕਿ ਨਹੀਂ?
ਉਹ ਸਮਾਂ ਮੈਨੂੰ ਇਹ ਵੀ ਗਾਲਾਂ ਦਿੰਦਾ ਵਾ, ਆਹ ਤੂੰ ਜਾਨੀ ਭੌਂਕਦੀ ਫਿਰਦੇ, ਕਹਾਂ 250 250 ਪਿੱਛੇ।
ਮੈਂ ਤਾਂ ਆਪ ਮੈਂ ਤਾਂ ਆਪ ਤੈਨੂੰ ਹਾਂ, ਚੱਲ ਤੂੰ ਗੱਲ ਕਰ ਪਹਿਲਾਂ।